ਕੋਈ ਨਾ ਕੋਈ ਆ ਜਾਓ, ਕਢਾ ਲਓ ਸਮਾਨ ਸਾਡੇ ਨਾਲ ਕੋਈ ਨਾ ਕੋਈ। ਵੇਖ ਲਓ, ਲੈ ਆਓ ਬੇੜੀਆਂ ਵੀਰੋ, ਵਾਧੂ ਬੇੜੀਆਂ ਵਾ, ਕੰਨ ਕਢਾ ਲਓ। ਜਿਹਦੇ ਜਿਹਦੇ ਅਜੇ ਕੋਈ ਮਤਲਬ ਰੋਡ ਰਾਡ ਨਹੀਂ ਪੈਂਦਾ ਵੀਰੋ, ਆ ਜਾਓ ਮੇਰੇ ਵੀਰ, ਮਿਹਨਤ ਵਾਲੀ ਗੱਲ ਆ। ਜੇ ਕੋਈ ਕਢਾ ਲਓ ਯਾਰ ਸਾਡੇ ਨਾਲ ਸਮਾਨ। ਵੇਖੋ ਕਿੰਨਾ ਰੋਡ ਪੈਂਦਾ ਪਿਆ, ਕੀ ਹਾਲ ਬਣੇ ਪਏ ਇੱਧਰ ਘਰ ਦੇ। ਡਿੱਗ ਪਿਆ ਸਾਰਾ ਕੁਛ ਹੀ, ਰੁੜ ਗਿਆ ਵਾ, ਸਾਰਾ ਕੁਝ ਰੁੜ ਗਿਆ ਵੀਰੋ। ਆ ਜਾਓ ਜੇਕਰ ਕੋਈ ਕੋਈ ਮਿਹਨਤੀ ਆ ਕਿ ਵੀਰਾਂ ਗਾੜੀ, ਆ ਜਾਓ ਮੇਰੇ ਵੀਰ, ਕਢਾ ਲਓ ਸਾਡੇ ਨਾਲ ਸਮਾਨ। ਬੜੇ ਬੁਰੇ ਹਾਲਾਤ ਆ। ਕੋਈ ਨਾ ਕੋਈ ਆ ਜਾਓ, ਕਢਾ ਲਓ ਸਮਾਨ ਸਾਡੇ ਨਾਲ ਕੋਈ ਨਾ ਕੋਈ। ਵੇਖ ਲਓ, ਲੈ ਆਓ ਬੇੜੀਆਂ ਵੀਰੋ, ਵਾਧੂ ਬੇੜੀਆਂ ਵਾ, ਕੰਨ ਕਢਾ ਲਓ। ਜਿਹਦੇ ਜਿਹਦੇ ਅਜੇ ਕੋਈ ਮਤਲਬ ਰੋਡ ਰਾਡ ਨਹੀਂ ਪੈਂਦਾ ਵੀਰੋ, ਆ ਜਾਓ ਮੇਰੇ ਵੀਰ, ਮਿਹਨਤ ਵਾਲੀ ਗੱਲ ਆ। ਜੇ ਕੋਈ ਕਢਾ ਲਓ ਯਾਰ ਸਾਡੇ ਨਾਲ ਸਮਾਨ। ਵੇਖੋ ਕਿੰਨਾ ਰੋਡ ਪੈਂਦਾ ਪਿਆ, ਕੀ ਹਾਲ ਬਣੇ ਪਏ ਇੱਧਰ ਘਰ ਦੇ। ਡਿੱਗ ਪਿਆ ਸਾਰਾ ਕੁਛ ਹੀ, ਰੁੜ ਗਿਆ ਵਾ, ਸਾਰਾ ਕੁਝ ਰੁੜ ਗਿਆ ਵੀਰੋ। ਆ ਜਾਓ ਜੇਕਰ ਕੋਈ ਕੋਈ ਮਿਹਨਤੀ ਆ ਕਿ ਵੀਰਾਂ ਗਾੜੀ, ਆ ਜਾਓ ਮੇਰੇ ਵੀਰ, ਕਢਾ ਲਓ ਸਾਡੇ ਨਾਲ ਸਮਾਨ। ਬੜੇ ਬੁਰੇ ਹਾਲਾਤ ਆ। ਕੋਈ ਨਾ ਕੋਈ ਆ ਜਾਓ, ਕਢਾ ਲਓ ਸਮਾਨ ਸਾਡੇ ਨਾਲ ਕੋਈ ਨਾ ਕੋਈ। ਵੇਖ ਲਓ, ਲੈ ਆਓ ਬੇੜੀਆਂ ਵੀਰੋ, ਵਾਧੂ ਬੇੜੀਆਂ ਵਾ, ਕੰਨ ਕਢਾ ਲਓ। ਜਿਹਦੇ ਜਿਹਦੇ ਅਜੇ ਕੋਈ ਮਤਲਬ ਰੋਡ ਰਾਡ ਨਹੀਂ ਪੈਂਦਾ ਵੀਰੋ, ਆ ਜਾਓ ਮੇਰੇ ਵੀਰ, ਮਿਹਨਤ ਵਾਲੀ ਗੱਲ ਆ। ਜੇ ਕੋਈ ਕਢਾ ਲਓ ਯਾਰ ਸਾਡੇ ਨਾਲ ਸਮਾਨ। ਵੇਖੋ ਕਿੰਨਾ ਰੋਡ ਪੈਂਦਾ ਪਿਆ, ਕੀ ਹਾਲ ਬਣੇ ਪਏ ਇੱਧਰ ਘਰ ਦੇ। ਡਿੱਗ ਪਿਆ ਸਾਰਾ ਕੁਛ ਹੀ, ਰੁੜ ਗਿਆ ਵਾ, ਸਾਰਾ ਕੁਝ ਰੁੜ ਗਿਆ ਵੀਰੋ। ਆ ਜਾਓ ਜੇਕਰ ਕੋਈ ਕੋਈ ਮਿਹਨਤੀ ਆ ਕਿ ਵੀਰਾਂ ਗਾੜੀ, ਆ ਜਾਓ ਮੇਰੇ ਵੀਰ, ਕਢਾ ਲਓ ਸਾਡੇ ਨਾਲ ਸਮਾਨ। ਬੜੇ ਬੁਰੇ ਹਾਲਾਤ ਆ।